ਜਿਹੜੇ ਹੈ ਇਹ ਸੰਸਾਰੀ ਵਿਸ਼ੇ ਹੈ ਸਾਖੀ ਦਾ ਵਿਸ਼ਾ ਨਹੀਂ ਹੈਗਾ ਔਰ ਫਿਰ ਉਸ ਸਵੇਚਨ ਦਾ ਅੰਤਿਆ ਕਰਨੇ ਇਹ ਉਹਦਾ ਵਿਸ਼ਾ ਆ ਇਸ ਕਰਕੇ ਜਿਹੜਾ ਵਿਸ਼ੇਸ਼ ਚੇਤਨ ਹੈ ਤਾਂ ਕਿ ਬਿਖੇਲੀ ਉਹਦੇ ਚਹੀ ਸੰਸਾਰੀ ਵਿਸ਼ੇ ਵਿਸ਼ੇਸ਼ ਚੇਤਨ ਭਾਗਤਾ ਦਾ ਸਾਖੀ ਨਹੀਂ ਪੇਦ ਨਹੀਂ ਸੰਸਾਰੀ ਵਿੱਚ ਵਿਸ਼ੇਸ਼ ਜਾ ਚੇਤਨਪਾਲ ਇੱਕੋ ਹੀ ਆ ਕੋਈ ਫਰਕ ਨਹੀਂ ਹੈ ਕਿਉਂ ਇੱਕ ਹੀ ਚੇਤਨ ਅੰਤਕਰਨ ਸਹਤ ਸੰਸਾਰੀ ਹੈ ਔਰ ਅੰਤਕਰਨ ਭਾਵ ਤੇ ਆ ਕੇ ਸਾਖੀ ਬਈ ਜੇ ਅੰਤਕਰਨ ਨੂੰ ਤਿਆਗ ਦਿੰਦਾ ਤਾਂ ਸਾਖੀ ਹੈ ਤਾਂ ਜੇ ਅੰਤਕਰਨ ਦੇ ਵਿੱਚ ਜਿਹੜਾ ਚੇਤਨ ਹੈ ਅੰਤਕਰਨ ਦੇ ਨਾਲ ਰਹਿੰਦਾ ਤੇ ਫਿਰ ਸੰਸਾਰੀ ਹੈ ਮਣੀ ਗੱਲ ਸਮਝ ਆ ਰਹੀ ਇੱਕ ਚੇਤਨ ਜੜਾਇਆ ਅੰਤਕਰਨ ਸਹਿਤ ਹੋਵੇ ਤਾਂ ਸੰਸਾਰੀ ਹੈ ਜੇ ਅੰਤਕਰਨ ਤੋਂ ਅੰਤਕਰਨ ਭਾਵਨਾ ਹੀ ਛੱਡ ਦੇਵੇ ਤਿਆਗ ਦੇਵੇ ਫਿਰ ਉਹ ਸਾਖੀ ਹੈ ਫਿਰ ਸੰਸਾਰੀ ਜਾਂ ਤੇ ਸਾਖੀਕਰ ਸੰਸਾਰੀ ਕੇ ਵਿਸ਼ੇ ਭਾਗ ਕਾ ਵੇਦ ਨਹੀਂ ਜੋ ਵਿਸ਼ੇਸ਼ ਭਾਗ ਮੇ ਕਲੇਸ਼ ਅੰਗੀਕਾਰ ਕਰੇ ਸਭ ਸਾਖੀ ਵੀ ਅੰਗੀਕਾਰ ਕਰਨੇ ਯੋਗ ਹੋਵੇਗਾ ਔਰ ਸਾਖੀ ਸਭ ਕਲੇਸ਼ ਰਹਿਤ ਹੈ ਸਾਖੀ ਜਾਤਮਾ ਜੇ ਕੋਈ ਕਲੇਸ਼ और संसार संसा सुन्सा, संसारी के विशेष भाग में क्लेश नहीं है और किंतु विशेषण मात्र अंतकर्म है इस अभिप्राय मतलब दोहे तृतीय पाद में राग बुद्धि के धर्म कहे और जीव के द्वेष अंतःकरण अंतकर्म धर्म कह लो बुद्धि आ नहीं मन करता नहीं ਕਿ ਦੇ ਪਰਗਟਾਂ ਵਿੱਚ ਚੰਗਾ ਮਾਨਵਤ ਚੇਤਹੰਕਾਰ ਚਾਰਾਂ ਦਾ ਸਮਾਜ ਚਾਰਾਂ ਦਾ ਇਕੱਠ ਜਿਹੜਾ ਵਰਤਿਆ ਕਰ ਰਹੇ ਇਹਨਾਂ ਜੋ ਕਿਸੇ ਦੇ ਵੀ ਕਹੋ ਤਾਂ ਇੱਕੋ ਜਿਹਾ ਅੰਤਿਆਕਰਨ ਬ੍ਰਿਸ਼ਟ ਕੀ ਬ੍ਰਹਮ ਸੇ ਇਕਤਾ ਨਹੀਂ ਬੀ ਬਣ ਹੈ ਪਰੰਤੂ ਅੰਤਿਆਕਰਨ ਉਪਹਿਤ ਜੋ ਸਾਖੀ ਤਾਂ ਕੀ ਇਸ ਤਾ ਬ੍ਰਹਮ ਸੇ ਬਨੇ ਹੈ ਆਪਿ ਖੇ ਦੇਖੋਨੇ ਕਿ ਐਸੀ ਇੱਕ ਹੀ ਚੇਤਨ ਭਾਗ ਜਿਹੜਾ अंतःकरण सहज संसारी है और अंतःकरण भाव त्याग करके वो साक्षी भी है इथे कहता इस रीति से अंतःकरण पर जो साक्षी ताकि ब्रह्म से एकता बने हैं। और जो पूर्व के साक्षी नाना और ब्रह्म एक हैं जाते नाना साक्षी के ब्रह्म से एकता बने नहीं जो व्यापक एक ब्रह्म से साक्षी का आपेतन स्वीकार करोगे ਤੋ ਸਾਕੀ ਵੀ ਸਰਵ ਸ੍ਰਿਸ਼ਟੀ ਵਿੱਚ ਮਿਆਪਕ ਏਕ ਹੀ ਹੋਗਾ। ਉਹ ਵੀ ਕਹਿੰਦੇ ਵੱਖਰਾ ਨਹੀਂ ਕੋਈ ਹੈ। ਜਾਂਦੇ ਸਰਵ ਸਰੀਰ ਕੇ ਸੁੱਖ-ਦੁੱਖ ਭਾਨ ਹੋਏ ਚਾਹੀਏ। ਪਰ ਤੁਹਾਨੂੰ ਭੁੱਖ ਲੱਗੀ ਇਹ ਮੈਨੂੰ ਨਹੀਂ ਲੱਗੀ। ਕਿਸੇ ਦਾ ਦਰਦ ਦੁਨਦੀ ਤੁਹਾਡੇ ਨਹੀਂ ਹੁੰਦੀ ਤੇ ਸਾਰੇ ਕੋਈ ਨਹੀਂ ਜਾਂਦੇ। ਇਹ ਸ਼ੰਕਾ ਨਹੀਂ ਬਣਨੀ ਕਹਿੰਦੇ ਕਿਉਂ? ਜਿੱਦ ਦੇ ਵੀ ਈਸ਼ਵਰ ਸਾਖੀ ਏਕ ਹੈ। ਜੀਵ ਸਾਖੀ ਨਾ ਨਾ और ही प्रछिन्न है टोपी तो व्यापक ब्रह्म से पिंड ने जेडी व्यापक ब्रह्म है जो व्यापक ईश्वर की सत्ता तो बिना है जैसे तो घटाकाश नाना और टोभी महाकाश से पिंड नहीं घड़ेलाकाश छोटा नगर आछिन्ह है पानी डोह

जलाकाश भी महाकाश रूपी है और मठाकाश भी जलाकाश भी और कटाकाश सारे एक महाकाश का रूप ऐसे इस तरह जरा साक्षी है साक्षी उपै चेतन और जड़ा ए, ए, अपने आत्मा है ये उस ईश्वर का इस रूप ने भिन्न तो नहीं है ऐसे नाना जो प्रछिन्न साक्षी सो भी ब्रह्म रूपी है एदा घड़ा जरा ना वो प्रसिन्न रूप है ये नाना रूप है फिर भी वो महाकाश का रूप है इस तरह साक्षी जरा पर ये जरा जीव है नाना जो प्रसन्न साक्षी कह वो भी ब्रह्म रूप ही तो कर जो पूर्व कह जो पूर्व कह सुख दुख अंतःकरण की वृत्ति के विषय नहीं ये उन्हें क्या पूर्व पक्षी ने किया ਸੁਖ ਦੇ ਗੰਤਾ ਕਹਿੰਦੀ ਬਿਰਤੀ ਦੇ ਨਹੀਂ ਇਹ ਕਹਿੰਦਾ ਠੀਕ ਨਹੀਂ ਕਿਉਂ ਜਦ ਵੀ ਦੁੱਖ ਸੁਖ ਸਾਖੀ ਪਾਸੇ ਹੈ ਸੋ ਵੀ ਸਾਖੀ ਦਾਣਾ ਹੈ ਤਥਾ ਵੀ ਜਦ ਅੰਤਕਰਨ ਦਾ ਪ੍ਰਣਾਮ ਸੁਖ ਰੂਪ ਬਾ ਦੁੱਖ ਰੂਪ ਹੋਵੇ ਸਮੇ ਅੰਤਕਰਨ ਦੀ ਗਿਆਨ ਰੂਪ ਬਿਰਤੀ ਸੁਖ ਦੁੱਖ ਨੂੰ ਵਿਸ਼ਾ ਕਰਨ ਵਾਲੀ ਹੋਵੇ ਤਾਂ ਬਿਰਤੀ ਸੇ ਅਰੂਰ ਸਾਖੀ ਇਹਨੂੰ ਕੋ ਪ੍ਰਕਾਸ਼ ਚਾਹੇ ਉਹ ਸੁਖ ਕਰੇ ਚਾਹੇ ਦੁੱਖੇ ਦੋਨਾਂ ਵਿੱਚ ਜਿਹੜਾ ਸਾਖਸੀ ਜਰਾ ਹੈ ਨਾ ਉਹ ਉਹਨਾਂ ਨੂੰ ਪ੍ਰਕਾਸ਼ ਦੈਂ ਉਹਨਾਂ ਨੂੰ ਗਿਆਨ ਕਰਉਂਦਾ ਹੈ ਜੇ ਮਤਲਬ ਸਾਖੀ ਦਾ ਪ੍ਰਕਾਸ਼ ਹੈ ਤਾਂ ਮੁਰਦਾ ਹੈ ਤਾਂ ਮੁਰਦਨ ਤਾਂ ਦੁੱਖ ਸੁਖ ਦਾ ਕੋਈ ਅਵਾਸ ਹੀ ਨਹੀਂ ਹੁੰਨ ਤਾਂ ਕੋਈ ਤਾਂ ਨਹੀਂ ਯਾਨੀ ਮੁੱਦੇ ਦੀ ਕਿਰਿਆ ਦੇ ਵਿੱਚ ਸੁਖ ਦਰਖ ਕੋਈ ਨਹੀਂ ਹਾਂ ਉਹਨੂੰ ਵੀ ਕਹੇ ਅੰਤਕਾਰ ਨੇ ਚਾਹੇ ਉਹ ਸਾਖੀ ਪ੍ਰਕਾਸ਼ ਕਰਦਾ ਸਾਨੂੰ ਸਾਰਿਆਂ ਨੂੰ ਆਤਮ ਸੱਤਾ ਜਿਹੜੀ ਆਤਮਾ ਸਾਨੂੰ ਸੱਤਾ ਦੇ ਰਹੀ ਹੈ ਉਹਦੇ ਕਰਕੇ ਅਸੀਂ ਤੁਰਦੇ ਸੁਣਦੇ ਵੇਖਦੇ ਕਰਦੇ ਹਾਂ ਉਹ ਸਾਡੇ ਜੋ ਨਿਆਰੀ ਹੋ ਜਾਏ ਸਾਖੀ ਨਿਆਰਾ ਹੋ ਜਾਏ ਤਾਂ ਫਿਰ ਅਸੀਂ ਮਰ ਗਏ ਮੈਂ ਕਹਿੰਦਾ ਇਹ ਕਥਾ ਵੀ ਜਦ ਅੰਤਕਾਰ ਦਾ ਪਰਿਨਾਮ ਸੁਖ ਰੂਪ ਔਰ ਦੁਖ ਰੂਪ ਹੋਵੇ ਤਾਂ ਹੀ ਸਮਾਂ ਅੰਤਕਾਰ ਦੀ ਗਿਆਨ ਰੂਪ ਵਿਰਤੀ ਜਿਹੜੀ ਹੈ ਸੁਖ ਦੁਖ ਨੂੰ ਅਨੁਭਵ ਕਰਨ ਵਾਲੀ ਗਿਆਨ ਵੀ ਬਿਰਤੀ ਸੁਖ ਦੁਖ ਨੂੰ ਵਿਸ਼ੇ ਕਰਨ ਵਾਲੀ ਜਿਹੜੀ ਹੈ ਤਾਂ ਬਿਰਤੀ ਮੇ ਅਰੂੜ ਸਾਖੀ ਤਨ ਕੋ ਪ੍ਰਕਾਸ਼ ਹੈ ਉਹਨੂੰ ਵੀ ਉਹ ਸਾਖੀ ਪ੍ਰਕਾਸ਼ ਦਾ ਮੁਰਦੇ ਚ ਸਾਖੀ ਨਹੀਂ ਹੁੰਦਾ ਇਸ ਵਾਸਤੇ ਨਹੀਂ ਪ੍ਰਕਾਸ਼ ਇਸ ਰੀਤੀ ਸੇ ਗ੍ਰੰਥਕਾਰਾਂ ਨੇ ਸੁਖ ਦੁਖ ਸਾਖੀ ਕੇ ਵਿਸ਼ੇ ਕਹੇ ਆ ਬਿਰਤੀ ਬਿਨਾ ਕੇਵਲ ਸਾਖੀ ਕੇ ਵਿਸ਼ੇ ਨਹੀਂ ਜਾਂ ਸਥਾਨ ਮੇ ਇਹ ਰਹੱਸ ਹੈ जैसे आकाश में कटाकाश नाम और जला कार्य हो गया तो कटारूप उपाधि की दृष्टि से प्रतीत हो गया घट कटारूप उपाधि की दृष्टि बिना कटाकाश ना जलाकाश का अने रूप कार्य प्रतीत हो गए जे घड़ा ना हो पानी ना हो सूरज ना हो आकाश ना कटाकाश नहीं कहते ਘੜਾ ਤੇ ਪਾਣੀ ਉਪਾਦੀ ਹੈ ਉਪਾਦੀ ਕਰਕੇ ਹੀ ਇਹ ਮਹਾਕਾਸ਼ ਜਿਹੜਾ ਸਾਨੂੰ ਵਰਸ਼ਣ ਰੂਪ ਚ ਕਾਸ ਨਜ਼ਰ ਆਇਆ ਇਸੇ ਤਰ੍ਹਾਂ ਇਹ ਜਿਹੜਾ ਸਰੀਰ ਆ ਸਾਡਾ ਇਹ ਵੀ ਉਪਾਦੀ ਹੈ ਉਪਾਦੀ ਕਰਕੇ ਸੀ ਈਸ਼ਵਨੋਂ ਪੈਨ ਹੋਇਆ ਜਦੋਂ ਇਹ ਘਟ ਬਿਨ ਸੈ ਤੋ ਇੱਕ ਪ੍ਰਕਾਰ ਇਸ ਸਰੀਰ ਨੇ ਬਿਲਤ ਜਾਣਾ ਤੇ ਕਿਸੇ ਵੀ ਆਤਮਾ ਰਹਿ ਜਿੰਨੇ ਕੋਸ਼ਿਸ਼ ਹੈ ਬਲ ਤੋਖੀ ਹੈ ਥੋੜੀ ਥੋੜੀ ਦਿਮਾਗ ਸਮਝਣ ਆ ਰਹੀ ਹੈ ਇਹ ਕਹਿੰਦਾ ਆ ਇਹ ਗ੍ਰੰਥਕਾਰਾਂ ਨੇ ਸੁਖ ਦੁਖ ਦਾ ਸਾਖੀ ਕੇ ਵਿਸ਼ੇ ਕਹੇ ਹੈ ਕਹਿੰਦਾ ਸੁਖ ਦੁਖ ਨੂੰ ਅੰਤ ਕਰਨ ਦਾ ਵਿਸ਼ੇ ਨਹੀਂ ਕਹਿੰਦਾ ਸਾਖੀ ਦਾ ਵਿਸ਼ੇ ਕਹਿੰਦਾ ਕਿਉਂ ਬਿਰਤੀ ਬਿਨਾ ਕੇਵਲ ਸਾਖੀ ਕੇ ਵਿਸ਼ੇ ਨਹੀਂ ਜੇ ਬਿਰਤੀ ਠੀਕ ਨਹੀਂ ਹੈ ਸ਼ੁਦਾਈ ਦੀ ਬਿਰਤੀ ਠੀਕ ਨਹੀਂ ਹੁੰਦੀ ਉਹਨੂੰ ਕਿਤੇ ਚਲੇ ਗਿਆ ਦਾ ਆਏਗਾ ਦਾ ਸੁਖ ਦੁਖ ਕੋਈ ਆਪਣੇ ਬਿਰਤੀ ਦੇ ਜਾ ਸਤਾਨ ਨੇ ਇਹ ਰੱਖੇ ਜੈਸੇ ਆਕਾਸ਼ ਮੈਂ ਆਕਾਸ਼ ਨਾਮ ਹੋਰ ਜਲ ਦਾ ਅਨੰਨ ਜਲਾਵਲੇ ਤਾਂ ਉਹਨੂੰ ਅਸੀਂ ਕਹਾ ਉਹਨੂੰ ਉਹ ਕਹਿ ਦਿੰਦੇ ਆ ਜਲਾਕਾਸ਼ ਪਾਣੀ ਦੀ ਬੱਦਲਾਂ ਦੇ ਬੱਦਲ ਨੂੰ ਜਲਾਕਾਸ਼ ਕਰੇਚ ਪਾਣੀ ਨੂੰ ਕਹਾ ਕਾਸ਼ ਔਰ ਮਾਧਵੀ ਦੇ ਦਾ ਮਠਾਕਾਸ਼ ਪਰ ਮਹਾਕਾਸ਼ ਕੁ ਕਹਿੰਦੇ ਭਾਮੈ ਜਿਹੜਾ ਕਿ ਇਹ ਦੋਨੋਂ ਹੀ ਉਪਾਦੀ ਭੇਦ ਕਰਕੇ ਨਜ਼ਰ ਆਉਂਦੇ ਆ ਇਸੇ ਤਰ੍ਹਾਂ ਇਹ ਸਰੀਰ ਵੀ ਸਾਡਾ ਉਪਾਦੀ ਭੇਦ ਹੈ ਜਦੋਂ ਇਹ ਖਤਮ ਹੋ ਗਿਆ ਤੇ ਜੀ ਪਰਛਿੰਨ ਨਹੀਂ ਰਹੇਗਾ ਫਿਰ ਵਿਆਪਕ ਰੂਪ ਹੋ ਜਾਏਗਾ ਨਾਮ ਔਰ ਜਲ ਕਾ ਨੈ ਰੂਪ ਪ੍ਰਤੀਤ ਹੋਵੇ ਨਹੀਂ ਕਿੰਤੂ ਆਕਾਸ਼ ਮਾਤਰ ਹੀ ਪ੍ਰਤੀਤ ਹੋਗਾ ਜਾਂ ਤੇ ਕਟਾਕਾਸ਼ ਮਹਾਕਾਸ਼ ਰੂਪੀਅਤ ਪੈਣ ਨਹੀਂ ਹੈ कटाकाश मठाकाश महाकाश रूपी उपाधि पेश करके प्रतीत होया इस तरह साडा शरीर करके भी ईश्वर तो उपाधि भेद करके बकरे आ बास विच ईश्वर तैसे चेतन विखे साक्षी नाम और धर्म सहित अंतःकरण का प्रकाश रूप कार्य अंतःकरण रूप उपाधि की दृष्टि से प्रतीत हो गया अंतःकरण भी उपाधि करके प्रतीत हो जो जब मैं महाकाश घटे घट ਉਪਾਦੀ ਕਰਕੇ ਪ੍ਰਤੀਤ ਹੋ ਰਿਹਾ ਹੈ ਔਰ ਅੰਤਕਰ ਰੂਪ ਉਪਾਦੀ ਕੀ ਦ੍ਰਿਸ਼ਟੀ ਬਿਨਾ ਸਾਖੀ ਨਾਮ ਔਰ ਧਰਮ ਸਹਿਤ ਅੰਤਕਰਨ ਦਾ ਪ੍ਰਕਾਸ਼ ਰੂਪ ਕਾਰਿਆ ਪ੍ਰਤੀਤ ਹੋਵੇ ਨਹੀਂ ਕਿੰਤੁ ਚੇਤਨਯ ਮਾਤਰ ਬ੍ਰਹਮ ਹੀ ਪ੍ਰਤੀਤ ਹੋਵੇ ਜਾਂ ਤੇ ਸਾਖੀ ਬ੍ਰਹਮ ਰੂਪ ਹੈ ਇਹ ਉਹਨੇ ਸਿੱਧ ਕਰਨਾ ਇਹ ਸਾਖੀ ਵੀ ਬ੍ਰਹਮ ਰੂਪ ਜਿਹੜਾ ਬ੍ਰਹਮ ਰੂਪ ਹੈ ਉਹਦੇ ਨਾਲ ਫਿਰ ਅਭੇਦਤਾ ਬਣਦੀ ਹੈ ਦੀਵੇ ਦੀ ਲਾਟ ਸੂਰੀ ਦੇ ਵਿੱਚ ਉਹ ਭੇਦ ਨਹੀਂ ਹੋਊਗੀ ਸੂਰੀ ਦੀ ਕਿਰਨ ਜਿਹੜੀ ਹੈ ਸੂਰੇ ਦੇ ਵਿੱਚ ਭੇਦ ਹੋ ਜਾਏਗੀ ਹਾਂਜੀ ਪਾਣੀ ਪਾਣੀ ਦਾ ਭੇਦ ਹੋ ਜਾਏਗਾ ਹਵਾ ਹਵਾ ਦਾ ਭੇਦ ਹੋ ਜਾਏਗਾ ਇਹ ਕਹਿ ਰਿਹਾ ਜਿਹੜਾ ਕਿੰਤੂ ਚੇਤਨ ਨੇ ਮਤਰ ਬ੍ਰਾਹਮੇ ਪ੍ਰਤੀਤ ਹੋਵੇ ਜਾਂ ਤੇ ਸਾਖੀ ਬ੍ਰਾਹਮ ਰੂਪ ਹੈ ਜਿਸ ਤਰ੍ਹਾਂ ਘਟਾ ਕਾਸ਼ ਮਹਾ ਕਾਸ਼ਾ ਰੂਪਤ ਭਿੰਨ ਨਹੀਂ ਹੈ ਇਸ அபிਪਰਾਏ ते दोहे के प्रथम पाद में साक्षी एक कहया, कहे उपाधि की दृष्टि बिना साक्षी में नानापना और प्रछिन प्रतीत हो गए जे उपाधि ना होी नाना नानापना और प्रछिनपना ये नजर नहीं आऊगा फिर व्यापक बना जिदा कड़ा ना हो पानी आ बदल ना हो मठ ना हो ਤੇ ਮਹਾ ਆਕਾਸ਼ ਰੂਪੀ ਹੈ ਉਹਦੇ ਚ ਭੇਡ ਕੋਈ ਨਹੀਂ ਹੈ ਸੋ ਸਾਖੀ ਜੀਵ ਪਦ ਦਾ લક્ષ્ય ਹੈ ਜੇ ਭਾਰਤਾਂ ਅੱਗੇ ਕਹਿੰਗੇ ਸੰਤਵਰ ਕੀ ਰੈਪੀਟਿਸ਼ਨ ਹੈ ਰੈਪੀਟਿਸ਼ਨ ਨਹੀਂ ਹੈਗਾ ਅਗਲਾ ਉਹ ਜਿਹੜਾ ਖੰਡਨ ਆ ਤਾਂ ਉਹ ਇਹ ਮੰਡਲ ਕਰ ਰਿਹਾ ਹਾਂ ਉਹਨੂੰ ਗੱਲ ਨੂੰ ਦੁਹਰਾਉਂਦਾ ਹੈ ਕਿ ਉਹਨੇ ਆਹ ਕਿਹਾ ਸੀ ਇਹਦਾ ਮੈਂ ਜਵਾਬ ਦੇਣ ਲੱਗਾ ਹਾਂ ਇਹ ਕਹਿੰਦਾ ਇਸ ਰੂਪੀ ਤੇ ਜੀ ਬ੍ਰਹਮ ਕੀ ਇਕਤਾ ਬੰਦ ਕਾ ਬਿਸ਼ਪ ਬਣਿਆ ਉਹਨੇ ਕਿਹਾ ਸੀ ਜੀ ਬਿਬਰਾ ਜੀ ਜੀ ਬ੍ਰਹਮ ਕੀ ਇਕਤਾ ਵਿਝਾਨੀ ਬਣਦਾ ਖੰਡਕੇ ਦਾ ਸੋਨੇ ਇਹਨਾਂ ਵਿਸ਼ੇ ਵਿੱਚ ਦੱਸਿਆ ਸੀ ਵੇ ਹੈਗਾ ਉਹਨੂੰ ਸਿੱਧ ਕਰਤਾ ਕਿ ਸਾਕਸ਼ੀ ਤੇ ਬ੍ਰਹਮ ਵਿੱਚ ਕੋਈ ਫਰਕ ਨਹੀਂ ਹੈ ਇਹ ਇੱਕੋ ਹੀ ਸਿਰਫ ਉਪਾਦੀ ਪਹਿਰ ਕਰਕੇ ਵਖਰੇ ਵਖਰੇ ਪਰ ਹੀ ਹੋਰੇ ਜਿਵੇਂ ਕਟਾਕਾਸ਼ ਮੋਟਾ ਆਈ ਸਮਝ ਆਈ ਸਮਝਣਾ ਹੁਣ ਪ੍ਰਯੋਜਨ ਮੰਡਲ ਕਹਿੰਦੇ ਵਿਸ਼ੇ ਮੰਡਲ ਕਹ ਲਿਆ ਨੇ ਪ੍ਰਯੋਜਨ ਮੰਡਲ ਪ੍ਰਯੋਜਨ ਮੰਡਲ ਵਿੱਚ ਕਹਿੰਦਾ ਕਾਰਿਆ ਅਧਿਆਸ ਰੂਪਨ ਹੂੰ ਕਵਿਤ ਜਾਤੀય ਗਿਆਨ ਸੰਸਕਾਰ ਤੇ ਅਧਿਆਸ ਹੋਤ ਸਜਾਤੀ ਰਸਵੀਤ ਸਪੋਜ ਸਜਾਤੀ ਕੋਣ ਆ ਦੌਜਾ ਨਾ ਘਟਾ ਹੋ ਜਾਂਦਾ ਪੂਰਾ ਕਾਇਆ ਜਾਤੀ ਕੋ ਇਹ ਕਹਿੰਦਾ ਸਜਾਤੀ ਗਿਆਨ ਦੇ ਨਾਲ ਸੰਸਕਾਰ ਦੇ ਨਾਲ ਅਧਿਆਸ ਹੁੰਦਾ ਜੇ ਰੱਸੀ ਦੀ ਧਾ ਕਪੜਾ ਪਏ ਤਾਂ ਸੱਪ ਦਾ ਕਿਸ ਨੂੰ ਅਧਿਆਸ ਨਹੀਂ ਰੱਸੀ ਪਈ ਤਾਂ ਉਹਦਾ ਅਧਿਆਸ ਹੁਣ ਜਿਹਨੇ ਸਮਗਰੀ ਦੱਸਣੀ ਹੈ ਤੇ ਕਿਹੜੀ ਕਿਹੜੀ ਚੀਜ਼ ਰਹੀ ਹੈ ਤਾਂ ਉਹਦਾ ਅਧਿਆਸ ਹੋਇਆ ਅਧਿਆਸ ਦਾ ਮਤਲਬ ਪਰਮ ਗਲਤ ਪ੍ਰਗਟ ਹੋਇਆ। ਤੋਂ ਸਤਿਅ ਗਿਆਨ ਜਨ ਸੰਸਕਾਰ ਕੋ ਉਹ ਨਾ ਨਿਮ ਹੈ। ਜਿੱਥੇ ਗਿਆਨ ਦੇਣ ਵਾਲੇ ਸੰਸਕਾਰ ਸੱਤ ਹੋਣ ਉੱਥੇ ਇਹ ਨਿਯਮ ਨਹੀਂ ਹੈ। ਕਿਹੜਾ? ਜਾਤੀ ਗਿਆਨ ਦਾ ਸੰਸਕਾਰ ਦਾ ਨਿਯਮ। ਦੋਸ਼ ਕੋ ਨਾ ਹਿਤ ਦਾ ਅਸਬਕ ਦੇਖੇ। ਉੱਥੇ ਅਧਿਆਸ ਤੇ ਵਿੱਚ ਕੋਈ ਦੋਸਤ ਦਾ ਹਿਤੂ ਨਹੀਂ ਦੇਖੇ। ਅਧਿਆਸ ਰੱਸੀ ਸੀ ਰੱਸੀ ਵਿੱਚ ਸਰਪ ਦਾ ਪਰਮ ਪੈਦਾ ਹੋਇਆ ਪਰੰਤੂ ਜਿੱਥੇ ਸਜਾਤੀ ਇਹ ਨਹੀਂ ਜਿਦਾਂ ਕਿਤਾਬ ਤੇ ਕੱਪੜਾ ਆ ਛੱਪ ਤੇ ਕੱਪੜਾ ਆ ਜਾਂ ਸੱਪ ਤੇ ਕੋਈ ਮੇਜ਼ ਕੁਰਸੀ ਹੈ ਇਹਨਾਂ ਵਿੱਚ ਅਧਿਆਸ ਦੀ ਸਮਗਰੀ ਨਹੀਂ ਬਣਦੀ ਅਧਿਆਸ ਵਕੇ ਦੇਖਿਆ ਖਾਟੇ ਵਕੇ ਇਹ ਤੂ ਜੈਸੇ ਤੁਰੀ ਤੋਂ ਬੰਦੇ ਜਿਹੜਾ ਕੱਪੜਾ ਪੱਟ ਵਿਖਿਆਉਣਾ ਖੱਟ ਨਹੀਂ ਪੱਟ ਵਿਖਿਆ ਕਪੜੇ ਦੇ ਵਿੱਚ ਤੁਰੀ ਤੰਤੂ ਬੇਮ ਹੈ ਜਿਹੜਾ ਰੂਹ ਹੈ ਉਹ ਤੰਤੂ ਧਾਗਾ ਰੂਪ ਹੋ ਕਰਕੇ ਹੈ ਕਪੜਾ ਧਾਗੇ ਤੋਂ ਬਿਨਾ ਨਹੀਂ ਬਣਦਾ ਜਿੱਥੇ ਧਾਗਾ ਨਹੀਂ ਉੱਥੇ ਕਪੜਾ ਬਣੇਗਾ ਨਹੀਂ ਇੱਥੇ ਜਿਵੇਂ ਪਾਟਰੇ ਦੇ ਵਿੱਚ ਕਪੜੇ ਵਿੱਚ ਤੰਤੂ ਜਿਹੜਾ ਧਾਗਾ ਆ ਉਹ ਮੇਨ ਹੈ ਆਤਮਾ ਵਿਜਾਤੀ ਸੰਕ ਪੀਤ ਸਤਾ ਕਾਡੂ ਪਾਸੇ ਸੀਬ ਵਿੱਚ ਬਿਰਾਗੀ ਰੂਪ ਦੇਖ ਕਬਨ ਪ੍ਰੇਮ ਹੈ ਕਹਿੰਦਾ ਜਿਹੜਾ ਆਤਮਾ ਦੁਜਾਤੀ ਆਤਮਾ ਦਾ ਗੁਜਾਤੀ ਹੈ ਹੀ ਨਹੀਂ ਆਤਮਾ ਦਾ ਦੁਜਾਤੀ ਨਹੀਂ ਹੈ ਕੋਈ ਨਹੀਂ ਤਾਂ ਸੰਖਪੀਰ ਪਿਤਾ ਦਾ ਰੂਪ ਜਿਹੜਾ ਉਪਿਆ ਹੋਇਆ ਛਿੱਪੀ ਭਈਏ ਪਾਣੀ ਚ ਉਹਦੇ ਚ ਕੀ ਛਿੱਪ ਮੈਂ ਬਿਰਾਗੀ ਰੂਪ ਕਾਲਾ ਪੀੜਾ ਭਸਣਾ ਔਰ ਕਾਲਾ ਭਸਣਾ ਇਹ ਉਹਦੇ ਗੁਣ ਹੈ ਤੇ ਸਿੱਪੀ ਚ ਚਾਂਦੀ ਦਾ ਪਰਮ ਹੋਣਾ ਕਿ ਉਹ ਅਧਿਆਤਮਕ ਹੀ ਹੈਗੀ ਦੇਖੇ ਬਨ ਪ੍ਰੇਮ ਹੈ ਨਵ ਨੀਲ ਰੂਪਮਾਨ ਆਕਾਸ਼ ਜਿਹੜਾ ਨੀਲਾ ਆ ਨੀਲਾ ਹੈ ਨਹੀਂ ਸਾਡੇ ਨੇਤਰਾਂ ਦਾ ਬਰਲ ਰੰਗ ਨੀਲਾ ਆ ਅ ਮੈਂ ਤੇ ਸਿਕਾ ਕੈਲੀਫੋਰਨੀਆ ਤੇ ਮੈਂ ਪਹਾੜ ਦੇ ਉੱਤੇ ਬੈਠਾ ਮੈਂ ਚੱਲ ਜਾਣਾ ਕਿ ਉੱਥੇ ਬੈਠਾ ਮੈਂ ਦੂਰ ਤੇ ਸਮੁੰਦਰ ਦੇਖਾਂ ਇਹ ਆਪਮੁੰਦਰ ਨੀਲਾ ਪਾਣੀ ਦੇਸਾ ਅਗੇ ਨੀਲ ਜਿਹੜੀਆਂ ਉਹਨੂੰ ਪਹਾੜੀ ਨਜ਼ਰੋਂ ਅਗੇ ਨੀਲਾ ਲੱਗੇ ਕੁਛ ਤੇ ਮੈਂ ਅੰਦਾਜ਼ਾ ਲਾਉਣਾ ਵੀ ਤੋਂ ਇਦੋਂ ਅਗੇ ਮੇਰੀਆਂ ਅੱਖਾਂ ਦੀ ਨਿਰਾਜ ਜਿਹੀ ਖਤਮ ਹੋ ਗਈ ਚੁਕਿਉਂ ਕਿ ਉੱਥੇ ਤਾਂ 5000 ਕਿਲੋਮੀਟਰ ਜਾਪਾਨ ਤੱਕ ਦਾ ਪਾਣੀ ਬਣੀ ਹੈ ਉਹ ਮੈਨੂੰ 2 ਕਿਲੋਮੀਟਰ ਦੇਈਦਾ ਹੁਗਾ ਦੇ ਜਾਣੀ ਮੇਰੀਆਂ ਨੀਂਦਰ ਵਾਲਾਂ ਖਾਂ ਦਾ ਨੀਲ ਉੱਥੇ ਤੱਕ ਰ ਗਿਆ ਖਤਮ ਹੋ ਗਿਆ ਗਾਂ ਨਹੀਂ ਕੁਛ ਪਰ ਪਾਣੀ ਅੱਗੇ ਵੀ ਆ ਸੀ ਨੀਂਦਰਾਂ ਕਿਹਾ ਸੀ ਇਹ ਕਹਿੰਦਾ ਨਵ ਨੀਦ ਆਕਾਸ਼ ਨੀਲਾ ਰੂਪ ਮਾਨ ਪ੍ਰਤੀਤ ਹੁੰਦਾ ਭਾਸਦ ਕਟਾ ਤੰਬੂ ਔਰ ਕੜਾਹੀ ਦੀ ਨਹੀਂ ਹੈਗਾ ਇਧਰ ਵੀ ਨਾ ਇਧਰ ਵੀ ਦਾ ਗੋਲ ਲੱਗਦਾ ਉਤੋਂ ਕੜਾਹੀ ਦੀ ਨਹੀਂ ਆਈ ਔਰ ਤੰਬੂ ਦੀ ਤਰ੍ਹਾਂ ਤਾਣਿਆ ਹੋਇਆ ਜਿਨ ਕੇ ਨਾ ਕਉ ਪਿਤ ਬਲਵਿੱਤੀ ਅਖੇਮ ਹੈ ਐਸਾ ਹੈ ਨਹੀਂ ਟਾਂਡੇ ਜਾਉਂਦੇ ਨੇ ਭੋਗ ਪਰ ਮਰੀਆ ਭੋਗ ਪਰ ਜਾਵੇ ਜਿੰਦੇ ਮਰੇ ਮਿਲਦਾ ਨਾ ਸ਼ਕਦੀ ਮੈਂ ਨਾਰਵੇ ਦੇ ਇੱਕ ਸ਼ਹਿਰ ਤੇ ਗਿਆ ਉੱਥੇ ਇੱਕ ਸਮੁੰਦਰ ਦੇ ਕੰਢੇ ਉਹਦੇ ਦਰਿਆ ਜੇ ਵਗਦਾ ਸੀ ਤੇ ਬੜਾ ਪਾਣੀ ਬੜੇ ਤੇਜ਼ ਨਾਲ ਆ ਰਿਹਾ ਸੀ ਉੱਥੇ ਮੱਟੀ ਬਣੀ ਸੀ 10-12 ਫੁੱਟ ਦੀ ਉੱਥੇ ਝੰਡਾ ਕੱਢਿਆ ਉੱਥੇ ਲਿਖਿਆ ਦੀ ਐਂਡ ਆਫ ਦਿ ਪਾਰਟ ਇੱਜਾ ਸੰਸਾਰ ਦੇ ਖਤਮ ਹੋ ਜਾ ਗਿਆ। ਤਾਂ ਇਹ ਕਹਿੰਦਾ ਆ ਪੂਰਵ ਕੇ ਆ ਜੋ ਬੰਦ ਸੱਤੇ ਤਾਂ ਕਿ ਗਿਆਨ ਸਿਨਿਵਿਤੀ ਹੋ ਗਏ। ਜੇ ਬੰਦ ਸੱਤ ਹੋਣ ਤਾਂ ਉਹਦੇ ਗਿਆਨ ਨਾਲ ਨਿਵਿਤੀ ਨਹੀਂ। ਔਰ ਜੋ ਮਿੱਥਿਆ ਬਸੂ ਕੀ ਗਿਆਨ ਸੇ ਨਿਵਰਤੀ ਹੋ ਗਏ ਆਤਮਾ ਵਿੱਚ ਮਿੱਥਿਆ ਬੰਦ ਦੀ ਸਮਗਰੀ ਹੈ ਨਹੀਂ ਆਤਮਾ ਦੇ ਵਿੱਚ ਮਿੱਥਿਆ ਬੰਦ ਹੈ ਹੀ ਨਹੀਂ ਚਾਹ ਦੇ ਬੰਦ ਸੱਤ ਹੈ ਤਾਂ ਕੋ ਗਿਆਨ ਸੇ ਨਿਵਰਤੀ ਹੋ ਗਏ ਇਹ ਸ਼ੰਕਾ ਸੀਗੀ ਇਹਦਾ ਨੂੰ ਸਮਾਧਾਨ ਕਰਦਾ ਉਹ ਕਹਿੰਦਾ ਪੁਰਵ ਤੁਸੀਂ ਕਿਹਾ ਸੀਗਾ ਕਿ ਆਤਮਾ ਚ ਬਿੰਦਿਆ ਜਿਹੜੇ ਮਿੱਥਿਆ ਬੰਦ ਦੀ ਸਮਗਰੀ ਹੈ ਨਹੀਂ ਜਾਦੇ ਬੰਦ ਸਤ ਹੈ ਤੇ ਸਤ ਬੰਦੇ ਨਿਵਰਤੀ ਗਿਆਨ ਨਾ ਵੀ ਹੁੰਦੀ ਰੱਸੀ ਦਾ ਗਿਆਨ ਹੋ ਗਿਆ ਤੇ ਇਹ ਗਿਆਨ ਜੋ ਰੱਸੀ ਦਰੋਂ ਨਿਕਲ ਗਈ ਰੱਸੀ ਦਾ ਗਿਆਨ ਤਾਂ ਹੋ ਗਿਆ ਪਰ ਰੱਸੀ ਦਾ ਗਿਆਨ ਸਾਡੇ ਬਾ ਗਿਆਨ ਨਾਲ ਨਾਸ ਨਹੀਂ ਹੋਇਆ ਰੱਸੀ ਰੱਸੀ ਹੈ ਤੋਂ ਗਿਆਨ ਸੇ ਨਿਵਰਤੀ ਹੋਣਾ ਨਹੀਂ ਤੋਂ ਭਾਰਤਾ ਬਣ ਨਹੀਂ ਹੁਣ ਬ੍ਰਾਂਤੀ ਕਹਿਣ ਲੱਗਾ ਇਹ ਉਤਰੀ ਗੱਲ ਜਿਹੜੀ ਹੈ ਨਾ ਉਹਦੀ ਕਹੀ ਹੈ ਤਰਕਵਾਜ ਦੀ ਪੂਰਪੱਖੀ ਦੀ भावुक या तर्कबाज कह लो उन्होंने वार्ता ने दोहराई है सो वार्ता बने क्योंकि बंद मिथ्या है ताकि ज्ञान से निवृत्ति बने है दसूगा पूर्व जो कह सत का ज्ञान संस्कार द्वारा अभ्यास का हेतु है और जैसे सत्य सर्व का ज्ञान संस्कार द्वारा सर्व का अभ्यास का हेतु है तैसे सत बंध होगा तो सत बंध का ज्ञान होगा ਸੋ ਸਿਧਾਂਤ ਅਨਾਤੋ ਵਸੂ ਕੋ ਸੱਤਿਆ ਹੈ ਨਹੀਂ ਜਾਂ ਤੇ ਸੱਤਿ ਵਸੂ ਕਾ ਗਿਆਨਜੰਨ ਦੇ ਸੰਸਕਾਰ ਦੁਆਰਾ ਅਧਿਆਸ ਕੀ ਸਮਗ੍ਰਿਤਾ ਕਾ ਅਪਹਾਵ ਅਭਾਵ ਨਾ ਹੈ ਨਹੀਂ ਹੁਣ ਤੇ ਬੰਦ ਅਧਿਆਸ ਨਹੀਂ ਕਿੰਤੂ ਸਤ ਹੈ ਹੂੰ ਸੱਤਿ ਵਸੂ ਗੰਨੇ ਜੰਸਾਰ ਕਾ ਖੰਡਨ ਕਰਨਾ ਹੁੰਦਾ ਜਿਹੜੇ ਸਤਿ ਵਸੂ ਦੇ ਜਨੌਣ ਵਾਲੇ ਗਿਆਨ ਰੂਪੀ ਸੰਸਕਾਰ ਹਨ ਉਹਦਾ ਖੰਡਨ ਕਰੂਗਾ ਕੀ क्योंकि अध्यास विशेष संस्कार द्वारा सत्य वसु का ज्ञान हेतु नहीं है अध्यास अभ्यास संस्कार द्वारा जरा सत वसुद का ज्ञान हेतु नहीं है क्यों किंतु वसु का ज्ञान हेतु रस्सी का ज्ञान तो हो गया ਇਹ ਰਸੀ ਹੈ ਹੱਤਮਨ ਉਹ ਨਹੀਂ ਗਤਮੋਈ ਰਸੀ ਤਾਂ ਪਈ ਹੈ ਮੋਨਿਸ਼ ਤੋਂ ਸੱਤ 200 ਸੱਤਿ ਹੋਵੇ अथवा ਮੇ ਅਧਿਆਸਨ ਦੇ ਹਿਤੂ ਹੋਵੇ ਤਾਂ ਜਾਂ ਪੁਸ਼ ਨੇ ਸੱਤੇਸ਼ਵਰ ਦੇ ਕਬਚ ਨਹੀਂ ਦੇ ਕਹਿੰਦਾ ਜਿਸ ਪੁਰਸ਼ ਨੇ ਸਵਾਰੇ ਦਾ ਦਸ ਨਹੀਂ ਰੱਖਿਆ और बादीगर ने ऐसा सुनिया होवे जो जय का वृक्ष है सो तो खजूर का वृक्ष कदे देखा सुनिया का अभ्यास होने खजूर देखिए फट बजा खजूर है सो नहीं हुआ चाहिए काहे थे सत्य सुहां को ज्ञान नहीं पता को ज्ञान है है नहीं उन्हों और हमारे पता का ज्ञान है जाते अध्यास पर है सत्य सप देखा से फिर असी जो अध्यास होया अध्यास बने नहीं जाते सजाती वस्तु के यानी जिड़ी सजा रसी विच सपाता है सप का जनक अथवा सत्या होने हेतु है सप देखिया गया संस्कार होया और सत्य जन संस्कार हेतु है एक ही अर्थ है क्योंकि संस्कार द्वारा ज्ञान को हितता कहने से भी ज्ञान जने संस्कार को ही अध्यास के हितता सिद्ध हो गए फिर सुनो संस्कार द्वारा ज्ञान को हितता कहने से भी ज्ञान जन्य संस्कार ही अध्यास के हेतुता सिद्ध हो गए हैं सिद्धांति जी कहता केवल वस्तु के ज्ञान को ही अध्यास कह हेतु कहने तो बने नहीं क्योंकि ये निज में जो हेतु हो वह सो तो कार्य से अद्यवहद अव्यहद अव्यवहद पूर्व काल में हो पहला देखा थे और नहीं देखा और जो सब सामने दे दे बेटा जथारस है वो पहला देखा कितने बहुत सारा जैसे काट का हेतु दंड है सो घट से अवैध पूर्व काल में हैं घड़ा बन तो डंडा तो हेतु नहीं होते घुमया भी हेतु नहीं मिट्टी भी नहीं बन तो पेल बन बनके तैयार हो गया तो सो घट से अवैध पूर्व काल में हो गए हैं। ਜਦ ਸੇ ਜੋ ਅਧਿਆਸਾ ਇਹ ਤੂੰ ਗਿਆਨ ਅੰਗਿਕਰ ਕਰੇ ਸੋ ਵੀ ਅਧਿਆਸ ਤੇ ਅ ਵਿਵਹਤ ਪੂਰਵ ਕਾਲ ਮੇ ਹੁਆ ਚਾਹੀਏ ਕਿਦਾਂ ਉਰ ਬਖਸ਼ੀ ਸੋ ਬਨਨੇ ਕਹਿੰਦੇ ਨੀਵੰਦੀ ਗੱਲ ਉਰ ਬਖਸ਼ੀ ਕਹਿੰਦਾ ਕਿਉਂ ਜਾਂ ਪੁਰਸ਼ ਕੋ ਸਿਰਕਾ ਗਿਆਨ ਹੋਵੇ ਤਾਂ ਕੋ ਗਿਆਨ ਸੇ ਮਹੀਨੇ ਪਿੱਛੇ ਵੀ ਰੱਜੂ ਬਿਖੇ ਸਰਵ ਕਾ ਅਧਿਆਸ ਹੋਵੇ ਜੇ ਤਾ ਬ ਦੇਖਿਆ ਨੀ ਉਹ ਅਧਿਆਸ ਕਿਦਾ ਹੋਊਗਾ ਜਿਨੇ ਸਾਲ ਮਹੀਨੇ 6 ਮਹੀਨੇ ਮਹੀਨਾ ਪਹਿਲਾਂ ਸਭ ਦੇਖਿਆ ਨਾ ਉਹਨੂੰ ਰੱਸੀ ਦੇ ਵਿੱਚ ਅਧਿਆਸ ਹੋ ਕੇ ਤਾਂ ਉੱਥੇ ਸਭ ਪ੍ਰਤੀਤ ਹੋਣਾ ਛੋ ਨਹੀਂ ਹੋਇਆ ਤਾਂ ਇਹ ਕਿਉਂ ਕਿ ਜੋ ਰੱਜੂ ਵਿੱਚ ਸਰਪ ਅਧਿਆਸ ਦਾ হেতু ਸਰਪ ਦਾ ਗਿਆਨ ਹੈ ਤਾਂ ਕਾ ਨਾਸ ਹੋ ਗਿਆ ਉਹ ਕਹਿੰਦਾ ਬਹੁਤ ਪਹਿਲਾਂ ਦੇਖਿਆ ਸੀ ਜਾਂ ਤੇ ਅਬਿਵੈਦ ਪੂਰਵ ਕਾਲ ਮੈਂ ਹੈ ਨਹੀਂ ਯਦੇ ਵੀ ਪੂਰਵ ਕਾਲ ਮੈਂ ਤੋਂ ਹੈ ਤਦ ਵੀ ਅਬੈਤ ਰੂਪ ਕਾਲ ਮੈਂ ਹੈ ਹੁਣ ਨਹੀਂ ਹੈਗਾ ਪਹਿਲਾਂ ਦੇਖਿਆ ਮੈਂ ਨਾ ਪਹਿਲਾਂ ਦੇਖਿਆ 2 ਮਿੰਟ ਪਹਿਲਾਂ ਦੇਖਿਆ अंतर राय हित का नाम अभिवैत है अंतराय इधर नाम की है अंतराय सहत का नाम व्यवैहत है अंतराय हित का नाम अभिव्यहत है दो हो गए अंतराय वहत ये अंतर अविबहेत दो हो गए विवाहेत अविबहेत वो विवाहेत रहत कर हम्म नहीं वो बेदा मेरे मारे चंगे कर ये गल दृष्टि दी चलदी बे पीछे जानते अविबहेत काल में है नहीं यद्यपि पूर्व काल में तो है सब पहले तो देखया सी पर मौके ते नहीं हैगा यद्यपि अब बेहद पूर्व काल में है नहीं पूर्व से पहला नहीं है हु नहीं है अगर स्पष्ट हो जाएगा सारा सो ऐसा कहे कार्य तो पूर्व काल में हेतु चाहिए जड़ा हु काम है वो तो पहला जब मकान बनदा है तो ईंटा उंटा पहले ले आईया ने हूं वो कहता कार्य तो पूर्व काल काम तो पहला हेतु चाहिए अवैध पूर्व काल में हो वह अथवा अवैध पूर्व काल में हेतु हो वह और कार्य ते अवैध काल में हो वह ऐसा निजम अंगीकार करे तो बेहद कर्म स्वर्ग प्राप्ति का हेतु है कहना पहला पहला, पहला की चाहे बाद कर ले चाहे हूं कर ले जे गल मान लीए तो फिर जो बेहद कर्म है स्वर्ग प्राप्ति दे हेतु मना ਦੇਣ ਵਾਲਿਆ ਉਹ ਨਿਖੇਧ ਕਰਮ ਨਾਖ ਪ੍ਰਾਪਤ ਕਾ ਹਿਤੂ ਹੈ ਜੇ ਸ਼ਾਸਤਰ ਕੀ ਵਰਤਾ ਆ ਪਰਮਾਨਿਤ ਹੋ ਜਾਏਗੀ ਕਿਉਂਕਿ ਕਾਇਕ ਬਾਾਇਕ ਮਾਨਸਾ ਕਰਿਆ ਕਾ ਨਾਮ ਕਰਮ ਹੈ ਜੇ ਥਰੀਨਾ ਕੀਤੀ ਜਾਂਦੀ ਹੈ ਬਾਣੀ ਨਾ ਕੀਤੀ ਜਾਂਦੀ ਹੈ ਤੇ ਮਨ ਨਾ ਕੀਤੀ ਜਾਂਦੀ ਹੈ ਉਹਨੂੰ ਕਰਮ ਕਹਿੰਦੇ ਆ ਕਰਮ ਕਿਹਨੂੰ ਕਹਿੰਦੇ ਆ ਕਾਇਕ ਬਾਾਇਕ ਤੇ ਕਾਇਕ ਵਾਇਕ ਤੇ ਮਾਨਸ ਇੰਨਾ ਹੀ ਲਾ ਕੇ ਕਾਇਕ ਵਾਇਕ ਮਾਨ ਬਚਨ ਮਨ ਬਾਣੀ ਤੇ ਸਰੀਰ ਕਾਇਕ ਵਾਇਕ ਮਾਨਸ ਕਹੋ ਨਾ ਜਿਨ ਸਿੱਧਾ ਕਹ ਲਓ ਮਨ ਬਾਣੀ ਸਰੀਰ ਸਰੀਰ ਇੰਨਾ ਕਰਕੇ ਹੀ ਕਾਰਜ ਕੋਈ ਹੋਣਾ ਹੈ ਸਰੀਰ ਨਾਲੇ ਤਾਮਿਲ ਕਰਾ ਬੰਨਾ ਮਿੱਟੀ ਨਾਲੇ ਘੜਾਣਾ ਹੋਵੇ ਮਿੱਟੀ ਨਾਲੇ ਤਾਮਿਲ ਕਰਾ ਬੰਨਾ डंडा कोलाल वगैरह घुमा सो जो है शरीर करके मन बाणी शरीर करके जी किरिया की कर्म कहते हैं सो किरिया काल से नंत्र ही नाश हो जाए जरा को समा निर्धारित किया तो पहला किरिया खत्म और स्वर्ग नर्क कालांतर में हो कामता काम तो हूं किया स्वर्ग नर्क बाद मिलने बोले थोड़े मिल जाने जहां तक स्वर्ग नर्क प्राप्ति के अविवाहित पूर्व काल से वेद कर्म और निखेद कर्म है नहीं यहाँ तक विवाहित पूर्व काल के शुभ कर्म और अशुभ कर्म स्वर्ग प्राप्ति और नर्क प्राप्ति के हेतु हैं और तैसे विवाहित पूर्व काल में जो ਸਰਪਕਾ ਗਿਆਨ ਸੋ ਵੀ ਰੱਜੂ ਮੇ ਸਰਪ ਅਧਿਆਸ ਦਾ হেতু ਹੈ ਜਿਹੜਾ ਪੂਰੋ ਕਾ ਜਿਹਾ ਕਹਿੰਦਾ ਕਰਮ ਤੁਸੀਂ ਪਹਿਲਾਂ ਕੀਤੇ ਹੈ ਕਰਮ ਤੁਸੀਂ ਹੁਣ ਕਰਦੇ ਹੋ ਚਾਹੇ ਮਾੜੇ ਕਰੋ ਚੰਗੇ ਕਰੋ ਸਵਰਗ ਨਾਲ ਕੇ হেতু ਹੈ ਇਸੇ ਤਰ੍ਹਾਂ ਜਿਹੜਾ ਜਿਹੜਾ ਗਿਆਨ ਹੈ ਉਹ ਚਾਹੇ ਅਬਵਹਿਤ ਰੂਪ ਚਾਹੇ ਅਬਵਹਿਤ ਉਹ ਜਿਹੜਾ ਨਾ ਉਹ ਸਮਗਰੀ ਅਧਿਆਤਿਕ ਸਮਗਰੀ ਬਣਦੀ ਹੈ तो रजू में सर्व अध्यास का हेतु है बड़ा खंड ही चलना इन्ना दे लो चलो अगर सिद्धांति फिर बोलूगा